ਇਹ ਪੰਜਾਬ, punjabi, ਪੰਜਾਬੀਅਤ ਹਮੇਸ਼ਾ ਜਬਰ ਜ਼ੁਲਮ ਦੇ ਖਿਲਾਫ ਲੜੀ। ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਹੱਕ ਸੱਚ ਦੇ ਪਹਿਰੇਦਾਰ ਬਣ ਕੇ ਹਮੇਸ਼ਾ ਜਿੱਥੇ ਅੱਗੇ ਆਏ, ਉੱਥੇ ਹਰੇਕ ਵਰਗ ਲਈ ਹਰੇਕ ਸਮੱਸਿਆ ਤੇ ਆ ਕੇ ਖੜੇ ਹੋਏ। ਉਹ ਚਾਹੇ ਸਮਾਜਿਕ ਸੀ, ਧਾਰਮਿਕ ਸੀ, ਰਾਜਨੀਤਿਕ ਸੀ ਜਾਂ ਆਰਥਿਕ ਸੀ। ਔਰ ਪੰਜਾਬ ਸਭ ਦਾ ਹੋਇਆ, ਚਾਹੇ ਉਹ ਇੱਥੇ ਮੁਗਲਾਂ ਦੀਆਂ ਸਰਕਾਰਾਂ ਬਣੀਆਂ, ਚਾਹੇ ਇੱਥੇ ਗੋਰਿਆਂ ਦੀਆਂ ਸਰਕਾਰਾਂ ਬਣੀਆਂ, ਕਾਂਗਰਸ ਦੀ ਸਰਕਾਰ ਆਈ, ਬੀਜੇਪੀ ਅਕਾਲੀਆਂ ਦੀ ਸਰਕਾਰ ਆਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਪੰਜਾਬ ਸਭ ਦਾ ਬਣਿਆ, ਪਰ ਇਹ ਬੇਈਮਾਨ ਸਭ ਪੰਜਾਬ ਦੇ ਨਹੀਂ ਬਣੇ, ਇਹ ਉਲਟ ਭੁਗਤੇ ਨੇ। ਤੇ ਗੁਰਮੁਖੋ, ਅੱਜ ਜਬਰ ਜ਼ੁਲਮ ਦੇ ਖਿਲਾਫ ਕਦੇ ਗੁਰੂ ਨਾਨਕ ਸਾਹਿਬ ਨੇ ਸ਼ਬਦ ਕਹੇ ਸਨ, ਰਾਜੇ ਸਿੰਘ ਮੁਕੱਦਮ ਕੁੱਤੇ, ਜਾਏ ਜਗਾਇਨ ਬੈਠੇ ਸੁੱਤੇ, ਚਾਕਰ ਨਹੰਦਾ ਪਾਇਨ ਘਾਓ, ਰਤ ਪਿੱਤ ਕੁੱਤਿਓ ਚੱਟ ਜਾਓ। ਬਾਬਰ ਤੂੰ ਆਦਮ ਖੋਰ ਸ਼ੇਰ ਬਣ ਗਿਆ ਏ, ਤੂੰ ਪਰਜਾ ਨੂੰ ਨੋਚ ਰਿਹਾ ਏ ਸਰਕਾਰ ਦੇ ਵਿੱਚ ਰਹਿ ਕੇ, ਜਦ ਕਿ ਸਰਕਾਰ ਨੇ ਜਰਬ ਜੁਰਮ ਨੂੰ ਠੱਲ ਪਾਉਣੀ ਸੀ। ਬਾਬਰ ਤੇਰਾ ਪ੍ਰਸ਼ਾਸਨ, ਤੇਰੇ ਸਿਪਾਹੀ ਹਲਕੇ ਕੁੱਤੇ ਬਣ ਗਏ ਨੇ, ਜਿਹੜੇ ਪਰਜਾ ਨੂੰ ਨੋਚ ਨੋਚ ਕੇ ਵੱਢ ਵੱਢ ਕੇ ਖਾ ਰਹੇ ਨੇ। ਤੇਰੀ ਚਾਕਰੀ ਕਰਨ ਵਾਲੇ ਮੁਲਾਜ਼ਮ ਦਿਨੇ ਰਾਤ ਲੋਕਾਂ ਨੂੰ ਤੰਗ ਕਰਦੇ ਨੇ, ਰਿਸ਼ਵਤਾਂ ਮੰਗਦੇ ਨੇ, ਅਣਮਨੁੱਖੀ ਤਸ਼ੱਦਦ ਕਰਦੇ ਨੇ, ਝੂਠੇ ਮੁਕਾਬਲੇ ਬਣਾ ਕੇ ਝੂਠੇ ਮੁਕੱਦਮੇ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਦੇ ਨੇ। ਤੇ ਗੁਰਮੁਖੋ, ਬਾਬਰ ਨੇ ਵੀ ਇਸ ਗੱਲ ਨੂੰ ਕਿਤੇ ਨਾ ਕਿਤੇ ਕਬੂਲਿਆ, ਜਹਾਂਗੀਰ ਨੇ ਕਬੂਲਿਆ, ਔਰੰਗਜ਼ੇਬ ਨੇ ਕਬੂਲਿਆ। ਕਿਤੇ ਨਾ ਕਿਤੇ ਉਹ ਗਲਤ ਹੋਏ, ਪਰ ਉਹਨਾਂ ਮਰਦਾਂ ਨੇ ਇੱਕ ਗੱਲ ਜ਼ਰੂਰ ਮੰਨੀ, ਅਸੀਂ ਗਲਤ ਕੀਤਾ ਹੈ। ਪਰ ਹੁਣ ਚੋਰ ਸਾਡਾ ਵਾਹ ਮਰਦਾਂ ਨਾਲ ਨਹੀਂ, ਮੁਰਦਿਆਂ ਨਾਲ ਪੈ ਗਿਆ। ਇਹ ਦਿੱਲੀ ਦੇ ਮੁਰਦੇ ਕਦੇ ਇੰਦਰਾ ਗਾਂਧੀ ਬਣਦੇ ਨੇ ਤੇ ਕਦੇ ਵਾਜਪਾਈ ਅਡਵਾਨੀ ਬਣ ਕੇ ਕਹਿੰਦੇ ਨੇ ਅਟੈਕ ਕੀਤਾ ਜਾਏ, ਕਰਾਏ ਨੇ ਇਹਨਾਂ ਨੇ। ਤੇ ਗੁਰਮੁਖੋ, ਕਦੇ ਅੱਜ ਉਹ ਕੇਜਰੀਵਾਲ ਤੇ ਭਗਵੰਤ ਮਾਨ ਜਿਹੜੇ ਪੰਜਾਬ ਹਿਤੈਸ਼ੀ ਹੋਣ ਦੀਆਂ ਗੱਲਾਂ ਕਰਦੇ ਸਨ, ਤੇ ਅੱਜ ਇਹਨਾਂ ਦੇ ਜਬਰ ਜ਼ੁਲਮ ਨਸ਼ਾ ਸਿਖਰ ਤੇ ਹੈ, ਗੈਂਗਵਾਰ ਸਿਖਰ ਤੇ ਹੈ, ਨਜਾਇਜ਼ ਕਤਲੋ ਗਾਰਤ ਸਿਖਰ ਤੇ ਹੈ, ਝੂਠੇ ਮੁਕੱਦਮੇ ਤੇ ਝੂਠੇ ਮੁਕਾਬਲੇ ਸਿਖਰ ਤੇ ਹੈ। ਉਹਨਾਂ ਨੂੰ ਅੱਜ ਵੇਖਦਿਆਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਇਸ ਇਕੱਠ ਵਿੱਚੋਂ, ਭਗਵੰਤ ਮਾਨਾ, ਪੰਜਾਬ ਦੀ ਸੇਵਾ ਕੇ ਪੀ ਐਸ ਗਿੱਲ ਤੇ ਬੇਅੰਤਾ ਬੁੱਚੜ ਬਣ ਕੇ ਨਹੀਂ ਹੋਣੀ, ਹਰੀ ਸਿੰਘ ਨਲੂਆ ਤੇ ਸ਼ੇਰੇ ਪੰਜਾਬ ਬਣ ਕੇ ਕੀਤੀ ਜਾ ਸਕਦੀ।
ਤੇ ਅੱਜ ਦੇ ਇਕੱਠ ਤੋਂ ਅਸੀਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦੇ ਆਂ, ਜਾਂ ਤੇ ਦਿੱਲੀ ਦਾ ਖਹਿੜਾ ਛੱਡ ਕੇ ਕਰਤਾਰਪੁਰ ਵਾਲੀ ਸੋਚ, ਅਨੰਦਪੁਰ ਵਾਲੀ ਸੋਚ, ਬਾਬਾ ਬੰਦਾ ਸਿੰਘ ਬਹਾਦਰ ਵਾਲੀ ਸੋਚ, ਸ਼ੇਰੇ ਪੰਜਾਬ ਤੇ ਹਰੀ ਸਿੰਘ ਨਲੂਆ, ਅਕਾਲੀ ਫੂਲਾ ਸਿੰਘ ਵਾਲੀ ਗੱਲ ਤੇ ਆ ਕੇ ਇਹਨਾਂ ਲੋਕਾਂ ਨਾਲ ਬੈਠ। ਜੇ ਨਹੀਂ ਤੇ ਫਿਰ ਪੰਜਾਬ ਵਾਲਿਓ ਅੱਜ ਅਗਲੀ ਗੱਲ ਇੱਕ ਹੋਰ ਸੁਣ ਲਓ। ਇਹ ਜਿਹੜੇ ਸਾਨੂੰ ਛਿੱਤਰ ਪੈ ਰਹੇ ਨੇ, ਇਹਦੇ ਦੋਸ਼ੀ ਸਭ ਤੋਂ ਵੱਧ ਆਪਾਂ ਵੀ ਆ, ਜਿਨ੍ਹਾਂ ਨੂੰ ਨੌਕਰੀ, ਮੁਆਵਜ਼ਾ, ਆਟਾ ਦਾਲ ਸਕੀਮਾਂ, ਫਰੀ ਦੀਆਂ ਯਾਤਰਾਵਾਂ, ਫਰੀ ਦੀਆਂ ਬਦਲੀਆਂ ਸਾਡੀ ਮੱਤ ਮਾਰ ਦਿੱਤੀ। ਅਸੀਂ ਭਰਾ ਮਾਰੂ ਜੰਗ 'ਚ ਪੈ ਗਏ। ਅੱਜ ਇੱਥੇ ਵੀ ਜਿੰਨੇ ਅਸੀਂ ਬੈਠੇ ਆ, ਅੱਜ ਚਾਹੀਏ ਅਸੀਂ ਸਤਾਈ ਦਾ ਮੁੱਖ ਮੰਤਰੀ ਪੰਜਾਬ ਦਾ ਬਣਾ ਸਕਦੇ ਹਾਂ, ਚਾਹੀਏ, ਪਰ ਬਦਕਿਸਮਤੀ ਸਾਡੀ ਇਹ ਹੋਊ, ਜਾਂ ਤੇ ਮੈਨੂੰ ਬਣਾਓਗੇ ਜਾਂ ਮੈਂ ਕਿਸੇ ਨੂੰ ਨਹੀਂ ਬਣਨ ਦਿਆਂਗਾ। ਸਾਡੀ ਏਕਤਾ ਹੀ ਹੈ ਨਹੀਂ ਜੀ, ਬੇਇਤਫਾਕੀ ਸਾਡੇ 'ਚ ਛਿੱਤਰ ਤਾਂ ਪੈ ਰਹੇ ਨੇ। ਦੂਸਰਾ, ਸਾਡਾ ਜਦੋਂ ਵੀ ਪੰਜਾਬ ਦਾ ਮੁੱਖ ਮੰਤਰੀ ਨਿਕਲਦਾ ਏ, ਉਹ ਪੰਜਾਬ ਦੇ ਲਿਫਾਫੇ ਚੋਂ ਨਹੀਂ, ਉਹ ਦਿੱਲੀ ਦੇ ਚੋਂ ਨਿਕਲਦਾ, ਜਿਹਦੇ ਕਰਕੇ ਸਾਨੂੰ ਜੁੱਤੀਆਂ ਪੈ ਰਹੀਆਂ ਨੇ ਔਰ ਪੈਂਦੀਆਂ ਰਹਿਣਗੀਆਂ। ਕਿੰਨਾ ਚਿਰ? ਜਿੰਨਾ ਚਿਰ ਪੰਜਾਬ ਦਾ ਨੌਜਵਾਨ ਸੁਪਨਾ ਨਹੀਂ ਲੈਂਦਾ, ਮੈਂ ਸ਼ੇਰੇ ਪੰਜਾਬ ਆ, ਮੈਂ ਹਰੀ ਸਿੰਘ ਨਲੂਆ ਆ। ਉਹ ਤੁਹਾਡੇ ਸਿਰਾਂ ਤੇ ਕੇਸ ਹੀ ਹੈ ਨਹੀਂ ਯਾਰ, ਪੱਗਾਂ ਹੀ ਹੈ ਨਹੀਂ, ਮੋਹਰਾਂ ਹੀ ਹੈ ਨਹੀਂ। ਤੁਸੀਂ ਨਸ਼ਾ ਛੱਡਣ ਨੂੰ ਤਿਆਰ ਨਹੀਂ, ਮੁੱਖ ਮੰਤਰੀ ਦਾ ਨਸ਼ਾ ਛਡਾਉਣ ਨੂੰ ਫਿਰਦੇ ਹੋ। ਤੁਹਾਡੇ ਵਿਆਹਾਂ 'ਚ ਸ਼ਰਾਬ ਕਿਉਂ? ਤੁਹਾਡੇ ਪਾਰਟੀਆਂ 'ਚ ਸ਼ਰਾਬ ਕਿਉਂ? ਫੈਕਟਰੀਆਂ ਚੱਲ ਰਹੀਆਂ ਨੇ, ਪਾਣੀ ਦਾ ਬੇੜਾ ਗਰਕ ਕੀਤਾ ਜਾ ਰਿਹਾ ਹੈ। ਰੋੜਨ ਵਾਲੇ ਰੱਖ ਲਏ ਨੇ, ਪੀਣ ਵਾਲੇ ਵੇਚ ਦਿੱਤੇ ਨੇ, ਔਰ ਲੱਕੜ ਮਾਫੀਆ ਵਾਤਾਵਰਨ ਵੱਢ ਕੇ ਖਾ ਗਿਆ ਪੌਣ ਗੁਰੂ ਨੂੰ। ਪਾਣੀ ਪਿਤਾ ਲੁੱਟ ਲਏ ਨੇ ਪਾਣੀ। ਮਾਤਾ ਧਰਤ ਮਹੱਤ, ਮਾਂ ਬੋਲੀ ਤੇ ਅਟੈਕ, ਮਾਂ ਜੰਮਣ ਵਾਲੀ ਆ ਹੁਣੇ ਰੋ ਕੇ ਗਈ ਨੈਂਸੀ ਭੈਣ। ਇਹਦੇ ਤੋਂ ਪਹਿਲਾਂ ਭਾਈ ਗੁਰਦੇਵ ਸਿੰਘ ਕੌਂਕੇ ਦੀ ਘਰ ਵਾਲੀ ਨੂੰ ਕਿਸੇ ਨੇ ਵੇਖਿਆ ਹੁੰਦਾ? ਕਿੰਨੇ ਚੱਕਰ ਮਾਰੇ ਸੀ ਉਹਨੇ ਸਰਕਾਰਾਂ ਦੇ ਦੁਆਰਿਆਂ ਤੇ। ਕਦੇ ਭਾਈ ਜਸਵੰਤ ਸਿੰਘ ਖਾਲੜਾ, ਤੁਸੀਂ ਤੇ ਦੋ ਸੌ ਲਿਸਟ ਬਣਾਈ ਹੋਣੀ ਆ, ਉਹਨੇ ਪੰਜੀ ਹਜ਼ਾਰ ਸਿੱਖਾਂ ਦੀ ਲਿਸਟ ਬਣਾਈ ਸੀ ਜਿਹੜੇ ਜਬਰ ਜ਼ੁਲਮ ਦੇ ਸ਼ਿਕਾਰ ਸੀ ਸਰਕਾਰ ਦੇ। ਪੰਜੀ ਹਜ਼ਾਰ ਨੌਜਵਾਨ ਮਾਰ ਦਿੱਤਾ ਸੀ। ਉਹ ਬੀਬੀ ਪਰਮਜੀਤ ਕੌਰ ਨਾਲ ਕੀ ਵਾਪਰਿਆ ਸੀ? ਤੁਹਾਨੂੰ ਅੱਜ ਲక్ష్ਮਣ ਸਿੰਘ ਬਣ ਕੇ ਇੱਥੋਂ ਨਿਕਲਣਾ ਹੋਊ। ਕਦੇ ਇੱਕ ਜੱਜ ਦੀ ਘਰ ਵਾਲੀ ਤੇ ਉਹ ਮੱਥਾ ਟੇਕਣ ਆਏ ਸੀ ਨਨਕਾਣਾ ਸਾਹਿਬ। ਆ ਥੋੜਾ ਜਿਹਾ ਮੈਂ ਤੁਹਾਡਾ ਟਾਈਮ ਲੈ ਰਿਹਾ, ਮਾਫੀ ਦੇ ਦਿਓ। ਉਹਦੀ ਤੇਰਾਂ ਸਾਲ ਦੀ ਬੱਚੀ ਨਰੈਣੂ ਮਹੰਤ ਨੇ ਨਨਕਾਣਾ ਸਾਹਿਬ ਉਹਦਾ ਬਲਾਤਕਾਰ ਕਰ ਦਿੱਤਾ। ਸਾਰੀ ਰਾਤ ਉਹਨਾਂ ਨੇ ਬੋਹੜਾਂ ਥੱਲੇ ਰੋ ਰੋ ਕੇ ਕੱਟੀ, ਤੇ ਜਦੋਂ ਤੁਹਾਡਾ ਸਿੱਖਾਂ ਦਾ ਇਕੱਠ ਹੋਇਆ, ਉਹਦੀ ਘਰਵਾਲੀ ਨੇ ਚੁੰਨੀ ਲਾਹ ਕੇ ਤੁਹਾਡੇ ਉੱਤੇ ਸੁੱਟ ਦਿੱਤੀ।
ਪੁੱਛਣ ਵਾਲਿਆਂ ਨੇ ਪੁੱਛਿਆ, ਬੀਬੀ ਸਾਡੇ ਘਰ 'ਚ ਨੰਗੇ ਸਿਰ ਔਰਤ ਨੂੰ ਮਾੜਾ ਮੰਨਿਆ ਜਾਂਦਾ ਹੈ, ਤੂੰ ਚੁੰਨੀ ਲਾਹ ਕੇ ਕਿਉਂ ਸੁੱਟੀ? ਕਹਿੰਦੀ, ਜੇ ਪੰਜਾਬ ਦੇ ਜਾਏ ਹੋ, ਇਹ ਚੁੰਨੀ ਮੇਰੇ ਸਿਰ ਤੇ ਰੱਖਣ ਲਈ ਤੁਹਾਨੂੰ ਨਰੈਣੂ ਮਹੰਤਾਂ ਦਾ ਸਫਾਇਆ ਕਰਨਾ ਹੋਊ। ਜੇ ਤੁਸੀਂ ਮਰਦ ਹੋ, ਆਹ ਚੁੰਨੀ ਸੁੱਟ ਦਿੱਤੀ ਹੈ, ਰੱਖਣ ਵਾਸਤੇ ਲਛਮਣ ਸਿੰਘ ਬਣ ਜੇ ਹੋ। ਉਸ ਵਕਤ ਭਾਈ ਲਛਮਣ ਸਿੰਘ ਨੇ ਚੁੰਨੀ ਫੜ ਲਈ। ਬੀਬਾ, ਆ ਚੁੰਨੀ ਸਿਰ ਤੇ ਰੱਖ, ਸਬਰ ਕਰੀ, ਉਡੀਕੀ, ਇੱਕ ਦਿਨ ਆਊਗਾ ਜਾਂ ਲਛਮਣ ਸਿੰਘ ਰਹੂਗਾ ਜਾਂ ਨਰੈਣੂ ਮਹੰਤ ਰਹੂਗਾ ਗੁਰਦੁਆਰਿਆਂ 'ਚ। ਉਹਦਾ ਸਫਾਇਆ ਕਰਕੇ ਛੱਡਿਆ ਜੀ ਉਹ ਸਿੱਖ ਨੇ। ਅੱਜ ਤੁਹਾਨੂੰ ਇੱਥੋਂ ਪ੍ਰਣ ਕਰਕੇ ਨਿਕਲਣਾ ਹੋਊ। ਕਿੰਨਾ ਕੁ ਚਿਰ ਤੁਸੀਂ ਸ਼ਰਧਾਂਜਲੀਆਂ ਦਿਓਗੇ ਮੌਤਾਂ ਤੇ ਤੇ ਕਚਹਿਰੀਆਂ 'ਚ ਮੁਲਾਕਾਤਾਂ ਤੇ ਜਾਓਗੇ? ਗੋਰਿਆਂ ਦੇ ਕਾਨੂੰਨ ਨੇ, ਇਹ ਦਿੱਲੀ ਨੇ ਨਹੀਂ ਬਦਲਨੇ, ਇਹ ਸ਼ੇਰੇ ਪੰਜਾਬ ਨੇ ਬਦਲਨੇ ਆ। ਇਹ ਪੰਜਾਬ ਨੇ ਇਹਨਾਂ ਨੂੰ ਚੇਂਜ ਕਰਨਾ ਹੈ। ਤੇ ਤੁਹਾਡਾ ਪੰਜਾਬ ਹੈ ਕਿੱਥੇ ਖੜਾ ਅੱਜ? ਇਸ ਲਈ ਜੇ ਚਾਹੁੰਦੇ ਹੋ ਪੰਜਾਬ ਜਿਉਂਦਾ ਰਹੇ ਤੇ ਪੰਜਾਬ ਦੇ ਨੌਜਵਾਨੋ, ਸਭ ਤੋਂ ਪਹਿਲਾਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਣਾ ਰੋਲ ਮਾਡਲ ਬਣਾਓ। ਅੱਧ ਨੰਗੀਆਂ ਨੱਚਣ ਵਾਲੀਆਂ ਤੇ ਅੱਧ ਨੰਗੇ ਨੱਚਣ ਵਾਲੇ ਨਾ ਬਣਾਓ, ਜਿਨ੍ਹਾਂ ਦੇ ਸਿਰ ਤੇ ਕੇਸ ਨਹੀਂ, ਮੂੰਹ ਤੇ ਦਾੜ੍ਹੀ ਨਹੀਂ, ਜ਼ੁਬਾਨ ਤੇ ਬਾਣੀ ਨਹੀਂ, ਗਲ 'ਚ ਕਿਰਪਾਨ ਨਹੀਂ, ਉਹਨਾਂ ਨੂੰ ਤੁਸੀਂ ਰੋਲ ਮਾਡਲ ਬਣਾਈ ਫਿਰਦੇ ਹੋ। ਇੱਕ ਬਿਨਾਂ ਸਿੱਖੀ ਸਰੂਪ ਤੋਂ punjabi ਦਾ ਵਾਰਸ ਬਣਿਆ ਫਿਰਦਾ ਏ, ਇੱਕ ਪੱਗਾਂ 'ਚ ਸਿਰ ਫਸਾ ਕੇ ਸਰਕਾਰੀ ਸਰਦਾਰ ਬਣੇ ਹੋਏ ਨੇ। ਇਹ ਤੁਹਾਨੂੰ ਭੇੜੀਏ ਪਛਾਣਨੇ ਹੋਣਗੇ। ਔਰ ਜਦੋਂ ਇਹਨਾਂ ਇਕੱਠਾਂ ਚ ਆਉਂਦੇ ਨੇ, ਕੰਨੋਂ ਫੜ ਕੇ ਬਾਹਰ ਕੱਢ ਦਿਓ, ਕੋਈ ਲੋੜ ਨਹੀਂ। ਜਿਹੜਾ ਪੰਜਾਬ ਚ ਆ ਕੇ ਪੰਜਾਬ ਦਾ ਬਣਦਾ ਹੈ ਤੇ ਦਿੱਲੀ ਜਾ ਕੇ ਦਿੱਲੀ ਦਾ ਸੁਪੁੱਤਰ ਬਣਦਾ ਹੈ, ਉਹ ਇਹਨਾਂ ਸਟੇਜਾਂ ਤੇ ਨਹੀਂ ਆਉਣੇ ਚਾਹੀਦੇ। ਇਹ ਤੁਹਾਨੂੰ ਰੋਕਣੇ ਹੋਣਗੇ। ਔਰ ਮੁਬਾਰਕਬਾਦ ਡੱਲੇਵਾਲ ਸਾਹਿਬ, ਕੱਲੀ ਲੜਾਈ ਪੰਜਾਬ ਦੇ ਪੌਣ ਪਾਣੀ ਧਰਤੀ ਦੀ ਨਹੀਂ। ਆ ਤਿੰਨ ਪੰਜ ਸਾਲ ਮੈਨੂੰ ਹੋ ਗਏ ਨੇ ਉੱਥੇ ਤੰਬੂ ਲਾ ਕੇ ਬੈਠੇ ਨੇ, ਗੁਰੂ ਗ੍ਰੰਥ ਸਾਹਿਬ ਚੋਰੀ ਵੇਚਤੇ। ਵਾਰੇ ਜਾਵਾਂ ਮੈਂ ਇਸ ਬਜ਼ੁਰਗ ਦੇ, ਕਹਿੰਦਾ ਵਡਾਲਾ ਜੇ ਮੈਂ ਜਿਉਂਦਾ।
ਚੋਰੀ ਵੇਚਣ ਦਾ ਪਰਚਾ ਦਰਜ ਕਰ ਦਿਓ, ਨਹੀਂ ਤੇ ਪੰਦਰਾਂ ਦਿਨਾਂ ਤੋਂ ਬਾਅਦ ਫਿਰ ਸਾਨੂੰ ਇਨਸਾਫ ਲੈਣਾ ਆਉਂਦਾ ਹੈ। ਇਹ ਕੱਲ ਉੱਥੇ ਐਲਾਨ ਕਰਕੇ ਆਏ ਨੇ। ਅਗਲਾ ਪ੍ਰੋਗਰਾਮ ਕੀ ਦੇਣਾ ਇਹਨਾਂ ਨੇ ਡੱਲੇਵਾਲ ਸਾਹਿਬ ਨੇ, ਉਹ ਵੀ ਅੱਜ ਦੇ ਨੌਜਵਾਨ ਇਸ ਇਕੱਠ ਚੋਂ ਲੈ ਕੇ ਜਾਇਓ। ਔਰ ਭਾਈ ਲੱਖਾ ਸਿੰਘ ਸਿਧਾਣਾ ਵੀਰਿਆ, ਤੂੰ ਆਵਾਜ਼ ਦਿੱਤੀ, ਅਸੀਂ ਪਹੁੰਚੇ। ਜਿੱਥੇ ਵੀ ਆਵਾਜ਼ ਮਾਰੋਗੇ ਅਸੀਂ ਆਵਾਂਗੇ। ਕਿੰਨਾ ਚਿਰ? ਜਿੰਨਾ ਚਿਰ ਮਰ ਨਹੀਂ ਜਾਂਦੇ। ਮਰਨ ਤੋਂ ਬਾਅਦ ਵੀ ਸਾਡੀ ਆਵਾਜ਼ ਪੰਜਾਬ ਤੇ ਪੰਥ ਲਈ, ਲੋਕਾਂ ਲਈ, ਮਾਨਵਤਾ ਲਈ ਜਿਉਂ ਦੀ ਤਿਉਂ ਰਹੂ, ਕਦੇ ਪਿੱਛੇ ਨਹੀਂ ਹਟਾਂਗੇ। ਆਵਾਜ਼ ਮਾਰ ਕੇ ਤਾਂ ਵੇਖਿਓ। ਔਰ ਨਾਲ ਇਹਨਾਂ ਨੌਜਵਾਨਾਂ ਨੂੰ ਇਹ ਵੀ ਕਹੂੰਗਾ ਕਿ ਰੋਜ਼-ਰੋਜ਼ ਆਪਾਂ ਰੈਲੀਆਂ, ਰੋਜ਼-ਰੋਜ਼ ਇਕੱਠ, ਜੇ ਇਹਨਾਂ ਇਕੱਠਾਂ ਦੇ ਵਿੱਚੋਂ ਕੇਜਰੀਵਾਲ ਨਚਾਰ ਮੁੱਖ ਮੰਤਰੀ ਕੱਢ ਸਕਦਾ ਹੈ ਤੇ ਤੁਸੀਂ ਸਾਨੂੰ ਕਿਉਂ ਕਹਿ ਦਿੰਦੇ ਹੋ ਤੁਸੀਂ ਰਾਜਨੀਤੀ 'ਚ ਜਾਣਾ ਹੈ, ਚੋਣ ਲੜਨੀ, ਸਾਡੇ ਵਾਰੀ ਤੁਹਾਨੂੰ ਬਿਮਾਰੀ ਕੀ ਪੈਂਦੀ? ਇਹਦੀ ਵਜ੍ਹਾ ਕੀ ਹੈ? ਉਤਰਾ ਹੀ ਅਸੀਂ ਪੰਜਾਬ ਦੇ ਹਾਂ, ਪਰ ਜੇ ਅਸੀਂ ਕਹੀਏ ਸਾਨੂੰ ਵੋਟਾਂ ਪਾ ਕੇ ਵਿਧਾਨ ਸਭਾ 'ਚ ਭੁੱਲ ਭੇਜੋ, ਨਹੀਂ ਜੀ, ਤੁਹਾਨੂੰ ਰਾਜਨੀਤਿਕ ਕਿਵੇਂ ਅਸੀਂ ਬਣਾ ਸਕਦੇ, ਤੇ ਫਿਰ ਛਿੱਤਰ ਹੀ ਪੈਣਗੇ, ਹੋਰ ਕੀ ਹੋਣਾ। ਇਸ ਲਈ ਤੁਹਾਨੂੰ ਵਿਧਾਨ ਸਭਾ ਪੰਜਾਬ ਦੀ ਚੁਣਨੀ ਹੋਊ ਦੋ ਹਜ਼ਾਰ ਸਤਾਈ 'ਚ। ਅੱਜ ਹੀ ਇਹ ਪ੍ਰਣ ਕਰ ਲਿਓ, ਜੇ ਤੁਸੀਂ ਪੁਲਸੀਆਂ ਦਾ ਜ਼ਬਰ ਇਹ ਰੋਕਣਾ ਏ ਤੇ ਪੁਲਿਸ ਵਾਲਿਓ ਸੁਣ ਲਿਓ, ਤੁਹਾਨੂੰ ਲਾ ਐਂਡ ਆਰਡਰ ਦਿੱਤਾ ਸੀ ਲੋਕਾਂ ਦੀ ਰਾਖੀ ਵਾਸਤੇ, ਨਾ ਕਿ ਭ੍ਰਿਸ਼ਟ ਲੀਡਰਾਂ ਦੇ ਕਹਿਣ ਤੇ ਲੋਕਾਂ ਤੇ ਅਣਮਨੁੱਖੀ ਤਸ਼ੱਦਦ ਕਰਨ ਤੇ। ਇਹ ਹੁਣ ਤੁਸੀਂ ਸੋਚ ਲਿਓ, ਹਲਕੇ ਕੁੱਤੇ ਹੋ ਕਿ ਪੰਜਾਬ ਲਈ ਵਰਦੀ ਪਾਈ ਫਿਰਦੇ। ਇਹ ਤੁਸੀਂ ਆਪਣੀ ਆਤਮਾ ਅੱਗੇ ਅੰਦਰ ਝੰਜੋੜ ਲਿਓ। ਉਹ ਵੀ ਸਤਵੰਤ ਸਿੰਘ ਤੇ ਬੇਅੰਤ ਸਿੰਘ ਪੁਲਿਸ ਵਾਲੇ ਹੀ ਸੀ, ਜਿਨ੍ਹਾਂ ਪੰਜਾਬ ਦੀ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਡੁੱਲੇ ਹੋਏ ਖੂਨ ਪੰਜੀ ਹਜ਼ਾਰ ਮਾਰ ਦਿੱਤੇ ਗਏ ਨੌਜਵਾਨਾਂ ਦੀ ਖਾਤਰ ਆਪਣੀਆਂ ਵਰਦੀਆਂ ਨਹੀਂ, ਉਹਨਾਂ ਲਾ ਐਂਡ ਆਰਡਰ ਤੇ ਕਾਨੂੰਨ ਵੇਖਿਆ। ਇਹ ਤੋੜਿਆ ਕਿੰਨਾ ਸੀ ਲੀਡਰਾਂ ਨੇ, ਉਹਨੂੰ ਬਹਾਲ ਕਿੰਨਾ ਕੀਤਾ ਇਹਨਾਂ ਪੁਲਸੀਆਂ ਨੇ। ਤੇ ਅੱਜ ਇਹਨਾਂ ਪੁਲਸੀਆਂ ਦੇ ਅੰਦਰ ਕਿਹੜੀ ਮਾਂ ਦਾ ਖੂਨ ਹੈ ਤੇ ਕਿਹੜੇ ਪਿਓ ਦਾ ਲਹੂ ਹੈ, ਇਹਨਾਂ ਨੇ ਦੇਖਣਾ ਆ, ਇਹਨਾਂ ਦੀ ਮਰਜ਼ੀ। ਇਹਨਾਂ ਨੇ ਹੁਣ ਬੇਅੰਤੇ ਬੁੱਚੜ ਸਵਰਨੇ ਘੋਟਣੇ ਹੋ ਕੇ ਮਰਨਾ ਹੈ ਕਿ ਇਹ ਅੱਜ ਸਾਨੂੰ ਰੋਕਦੇ ਨੇ ਰੈਲੀਆਂ ਤੋਂ, ਸਾਡੇ ਸ਼ਹੀਦਾਂ ਦੇ ਭੋਗਾਂ ਤੋਂ। ਇੱਕ ਦਿਨ ਆਊ ਇਹਨਾਂ ਦੇ ਭੋਗਾਂ ਤੇ ਵੀ ਕਿਸੇ ਨਹੀਂ ਜਾਣਾ। ਇਹ ਧੱਕੇ ਨਾਲ ਮੈਨੂੰ ਖੜਦੇ ਸੀ ਜੋ ਸਵਰਨੇ ਘੋਟਣੇ ਦੇ ਭੋਗ ਤੇ ਵਡਾਲਾ ਕੀਰਤਨ ਕਰੂ। ਉਹ ਮੈਂ ਕਿਹਾ ਭੁੱਲ ਜਾਓ, ਤੁਹਾਡੇ ਬੁੱਚੜਾਂ ਤੇ ਤੇ ਕੀਰਤਨ ਹੋਣਾ ਹੀ ਨਹੀਂ, ਭੁੱਲ ਜਾਓ ਤੁਸੀਂ। ਇਸ ਲਈ ਅੱਜ ਜਿੰਨੇ ਵੀ ਭਰਾ ਤੁਸੀਂ ਆਏ ਹੋ, ਅੱਜ ਜਬਰ ਜ਼ੁਲਮ ਦੇ ਖਿਲਾਫ ਪੰਜਾਬ, punjabi, ਪੰਜਾਬੀਅਤ, ਪੌਣ ਪਾਣੀ, ਧਰਤੀ, ਅਜਮਤ, ਸਨਅਤ, ਸਿਹਤ, ਸਿੱਖਿਆ, ਪੰਜਾਬ ਦੀ ਹੋਂਦ ਜਿਉਂਦੀ ਹੈ। ਔਰ ਇੱਕ ਗੱਲ ਮੈਂ ਕਹਿ ਕੇ ਸੰਪੂਰਨਤਾ ਕਰਾਂ, ਹਿਮਾਚਲ ਗਿਆ ਜੀ ਮੈਂ, ਅੱਜ ਸਾਨੂੰ ਹਰਿਆਣੇ ਹਿਮਾਚਲ ਨਾਲ ਲੜਾ ਰਹੇ ਨੇ ਮੁੱਦੇ ਪਾਣੀ ਦੇ ਬਣਾ ਕੇ। ਹਿਮਾਚਲ ਦਾ ਪਚਾਸੀ ਸਾਲ ਦਾ ਬਜ਼ੁਰਗ ਆ ਕੇ ਕਹਿੰਦਾ, ਵਡਾਲਾ ਸਾਹਿਬ ਪੰਜਾਬ ਬਚਾ ਲਓ। ਮੈਂ ਕਿਹਾ ਹਿਮਾਚਲ ਵਾਲਿਆਂ ਨੂੰ ਉੱਜੜ ਜਾਣ ਦੇਣਾ ਚਾਹੀਦਾ ਪੰਜਾਬ, ਤੁਹਾਨੂੰ ਵੀ ਪਾਣੀ ਚਾਹੀਦਾ ਤੇ ਹਰਿਆਣੇ ਨੂੰ ਵੀ ਪਾਣੀ ਚਾਹੀਦਾ ਹੈ, ਉੱਜੜ ਜਾਣ ਦਿਓ ਪੰਜਾਬ ਨੂੰ। ਕਹਿੰਦੇ ਗਲਤ ਕਹਿ ਰਹੇ ਹੋ, ਜਿਸ ਦਿਨ ਪੰਜਾਬ ਉੱਜੜਿਆ ਉਸ ਦਿਨ ਹਿਮਾਚਲ, ਹਰਿਆਣਾ, ਰਾਜਸਥਾਨ ਤਾਂ ਉਜੜੂ, ਇੱਥੋਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਹੀ ਖਤਮ ਹੋ ਜਾਊ। ਇਹ ਪੰਜਾਬ ਕਰਕੇ ਜਿਉਂਦੀ। ਇਸ ਲਈ ਪੰਜਾਬ ਵਾਲਿਓ, ਇਹ ਪੰਜਾਬ ਤੁਸੀਂ ਜਿਉਂਦਾ ਰੱਖਣਾ ਹੈ। ਅਮਰੀਕਾ ਕੈਨੇਡਾ ਭੱਜ ਕੇ ਨਹੀਂ, ਅਮਰੀਕਾ ਕੈਨੇਡਾ ਗਏ ਭਰਾਵਾਂ ਦਾ ਸਾਥ ਲੈ ਕੇ। ਅਸੀਂ ਤਕੜੇ ਹੋ ਕੇ ਇੱਕ ਦੂਜੇ ਦੇ ਸਾਥੀ ਬਣੀਏ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੀਏ, ਇੱਕ ਦੂਜੇ ਦੇ ਔਗਣ ਵੀ ਨਾ ਵੇਖੀਏ। ਸਰਕਾਰ ਕੱਖ ਨਹੀਂ ਜੇ ਵੇਂਦੀ, ਉਹ ਸਿਰਫ ਆਪਣਾ ਕੰਮ ਵੇਖਦੀ ਹੈ। ਗੁਰੂ ਕਿਰਪਾ ਕਰਨ। ਸ਼ੇਰੇ ਪੰਜਾਬ ਨੇ ਮਰਨ ਵੇਲੇ ਇੱਕ ਗੱਲ ਕਹੀ ਸੀ, ਹੰਨੇ ਹੰਨੇ ਦੀ ਸਰਦਾਰੀ ਦੇ ਮਣਕੇ ਭੰਨ ਕੇ ਖਾਲਸਾ ਰਾਜ ਦਾ ਕੈਂਠਾ ਬਣਾ ਕੇ ਪੰਜਾਬੀਓ ਤੁਹਾਨੂੰ ਦੇ ਦਿੱਤਾ ਏ, ਇਹਨੂੰ ਸੰਭਾਲ ਕੇ ਰੱਖਿਓ। ਜਿੱਥੇ ਭਰਾਵਾਂ ਦਾ ਪਸੀਨਾ ਡੁੱਲੇ ਉੱਥੇ ਖੂਨ ਡੋਲਿਓ, ਭਰਾਵਾਂ ਲਈ ਢਾਲ ਬਣਿਓ, ਭਰਾਵਾਂ ਲਈ ਬਰਛੀ ਨਾ ਬਣਿਓ। ਅੱਜ ਝਾਤੀ ਮਾਰ ਲਿਓ, ਆਪਾਂ ਆਪਣੇ ਭਰਾਵਾਂ ਲਈ ਢਾਲ ਹੈ ਕਿ ਬਰਛੀ ਬਣੇ ਫਿਰਦੇ ਆ, ਇਹ ਤੁਸੀਂ ਦੇਖ ਲਿਓ। ਧੰਨਵਾਦ ਸਮੁੱਚੀਆਂ ਇੱਥੇ ਆਈਆਂ ਸੰਗਤਾਂ ਦਾ, ਕਿਸਾਨ ਭਰਾਵਾਂ ਦਾ, ਜਿਹੜੇ ਆਪਣਾ ਇਹ ਹਰੇ ਰੰਗ ਦੇ ਝੰਡੇ ਚੱਕ ਕੇ ਅਜੇ ਵੀ ਹਰਿਆ ਰੱਖਣਾ ਚਾਹੁੰਦੇ ਨੇ। ਤੇ ਗੁਰੂ ਆਖਦਾ ਏ, ਹਰ ਕਾ ਨਾਮ ਧਿਆਏ ਕੇ ਹੋ ਹੋ ਹਰਿਆ ਭਾਈ। ਗੁਰਮੁਖੋ, ਬਾਣੀ ਤੇ ਬਾਣੇ ਕਰਕੇ ਤੁਹਾਡੀ ਜੰਗ ਜਿੱਤੀ ਜਾਣੀ ਹੈ। ਮਹਾਰਾਣੀ ਜਿੰਦਾ ਨੇ ਕਿਹਾ ਸੀ, ਦਲੀਪ ਜੇ ਮੋਹਰ ਹੀ ਹੈ ਨਹੀਂ ਤੇ ਕਾਹਦਾ ਦਰਬਾਰ ਖਾਲਸਾ ਤੇ ਕਾਹਦਾ ਸਰਕਾਰ ਖਾਲਸਾ। ਨੌਜਵਾਨੋ ਮੋਹਰਾਂ ਲੈ ਆਓ, ਸਤਾਈ ਦਾ ਸੂਰਜ ਦਿੱਲੀ ਤੋਂ ਨਹੀਂ ਪੰਜਾਬ ਤੋਂ ਚੜ੍ਹਾ ਦਿਆਂਗੇ।